ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਜਿਹੜੇ ਹਰਿਆਣਾ ਬਾਰਡਰਾਂ 'ਤੇ ਆਪਣੇ ਮੋਰਚੇ ਚੱਲ ਰਹੇ ਆ, ਉਹਦੀ ਬਾਅਦ ਲਗਭਗ ਤੇਤੀਵਾਂ ਦਿਨ ਹੋ ਗਿਆ। ਅੱਜ ਮੈਂ ਅੰਮ੍ਰਿਤਸਰ ਜ਼ਿਲ੍ਹੇ ਤੋਂ ਤੁਹਾਡੇ ਨਾਲ ਗੱਲਬਾਤ ਕਰ ਰਿਹਾ ਹੈਗਾ ਵਾਂ, ਔਰ ਜੇ ਆਵਾਜ਼ ਵਗੈਰਾ ਸਹੀ ਆਉਂਦੀ ਹੋਵੇ ਦੱਸ ਦਿਓ ਮੇਰੇ ਵੀਰ। ਤੋ ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਇਹਨੂੰ ਜਿਹੜਾ ਵਾ ਲੋਕਾਂ ਤੱਕ ਪਹੁੰਚਾ ਦਿਓ। ਦੇਖੋ, ਜਿਹੜੇ ਅੱਜ ਸਵਾਲ ਉੱਠ ਰਹੇ ਆ, ਜੋ ਅੱਜ ਗੱਲਬਾਤ ਚੱਲ ਰਹੀ ਹੈ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਦੇਖੋ, ਇਸ ਅੰਦੋਲਨ ਨੇ ਮੋਦੀ ਸਰਕਾਰ ਦੀ ਹਾਲਤ ਪਤਲੀ ਕਰਕੇ ਰੱਖੀ ਆ। ਤੁਸੀਂ ਕਹੋਗੇ ਵੀ ਤੁਸੀਂ ਕਿਹੜੇ ਹਿਸਾਬ ਨਾਲ ਦਾਅਵਾ ਕਰਦੇ ਹੋ? ਇੱਕ ਬੰਨੇ ਤਾਂ ਆਹ ਪੋਜੀਸ਼ਨ ਆ ਰਹੀ ਆ ਵੀ ਪਿੱਛੇ ਨਾਲੋਂ ਮੋਦੀ ਸਰਕਾਰ ਤਗੜੀ ਹੋਈ ਹੋਈ ਆ ਔਰ ਉਹ ਰਿਪੀਟ ਕਰ ਰਹੀ ਹੈਗੀ ਆ। ਠੀਕ ਹੈ, ਇਹ ਇਹ ਗੱਲ ਵੀ, ਇਹ ਪੋਜੀਸ਼ਨ ਵੀ ਆਪਣੇ ਥਾਂ ਮਾਇਨੇ ਰੱਖਦੀ ਆ। ਦੇਖੋ ਜੀ, ਮੋਦੀ ਸਰਕਾਰ ਨੂੰ ਲੱਗਦਾ ਹੁੰਦਾ ਵੀ ਉਹ ਇਲੈਕਸ਼ਨ ਚਾਰ ਸੌ ਸੀਟਾਂ ਜਿੱਤ ਰਹੇ ਨੇ, ਤਾਂ ਫਿਰ ਸੀ ਏ ਏ ਦਾ ਕੋਈ ਬਹੁਤਾ ਨਹੀਂ ਸੀ ਹੈਗਾ ਵੀ ਸੀ ਏ ਲਿਆਉਣ ਦੀ ਲੋੜ ਸੀਗੀ। ਜਿਹੜੀ ਨਾਗਰਿਕਤਾ ਦੇਣੀ ਹੈਗੀ ਆ ਹੋਰ ਜਿਹੜੇ ਜਿਨ੍ਹਾਂ ਮੁਲਕਾਂ ਤੋਂ ਮਿਨੋਰਟੀਜ਼ ਨੇ ਜਿਹੜੀਆਂ ਉੱਥੋਂ ਅਫਗਾਨਿਸਤਾਨ, ਬੰਗਲਾਦੇਸ਼ ਜਾਂ ਪਾਕਿਸਤਾਨ ਚੋਂ ਨਿਕਲ ਕੇ ਆਈਆਂ, ਤੋ ਇਹ ਇੱਕ ਪੱਤਾ ਖੇਡਣ ਦਾ, ਜਦੋਂ ਸਰਕਾਰ ਡਿੱਗਦੀ ਹੁੰਦੀ ਹੈ ਇੱਕ ਪੱਤਾ ਖੇਡਦੀ ਹੁੰਦੀ ਆ ਵੀ ਉਹ ਪੱਤਾ ਕਿਹੜਾ ਨਵਾਂ ਚਾਲੂ ਕਰੇ ਜਿਹਦੇ ਨਾਲ ਉਹ ਆਪਣਾ ਜਿਹੜਾ ਡੈਮੇਜ ਹੋ ਗਿਆ ਉਹਨੂੰ, ਉਹ ਡੈਮੇਜ ਨੂੰ ਕੰਟਰੋਲ, ਇਹ ਡੈਮੇਜ ਕੰਟਰੋਲ 'ਤੇ ਆ। ਫਿਰ ਭਾਈ ਹੁਣ ਲਗਾਤਾਰ ਤੇ ਇੰਨਾ ਰੌਲਾ ਪੈਂਦਾ ਰਿਹਾ ਦੇਸ਼ ਵਿੱਚ ਡੀਜ਼ਲ ਪੈਟਰੋਲ ਦੀਆਂ ਕੀਮਤਾਂ ਘਟਾਉਣ ਬਾਰੇ, ਤਾਂ ਐਨ ਇਲੈਕਸ਼ਨ ਤੋਂ ਪਹਿਲੋਂ ਇਹਦੀ ਘਟਾਉਣ ਦੀ ਕੀ ਲੋੜ ਪੈ ਗਈ ਆ ਵੀ ਇਲੈਕਸ਼ਨ ਦੇ ਵੇਲੇ ਡੀਜ਼ਲ ਪੈਟਰੋਲ ਦੀਆਂ ਕੀਮਤਾਂ, ਅਸੀਂ ਇਹ ਨਹੀਂ ਕਹਿੰਦੇ ਘਟਾਓ ਨਾ, ਪਰ ਇਹ ਵੀ ਡੈਮੇਜ ਕੰਟਰੋਲ ਨੂੰ, ਡੈਮੇਜ ਕੰਟਰੋਲ ਜਿੰਨਾ ਡੈਮੇਜ ਹੋ ਰਿਹਾ ਉਹਨੂੰ ਕੰਟਰੋਲ ਕਰਨ ਦਾ ਯਤਨ ਦਾ ਰਿਹਾ। ਹੁਣ ਇਹ ਜਿਹੜਾ ਵਾ ਸਿਲੰਡਰ ਆ ਤੁਹਾਡਾ, ਉਹਦੇ ਸੌ ਰੁਪਈਏ ਕੀਮਤਾਂ ਜਾਣੀ ਉਹ ਸਾਢੇ ਚਾਰ ਸੌ ਤੋਂ ਚੁੱਕ ਕੇ ਗਿਆਰਾਂ ਸੌ 'ਤੇ ਲਿਆਂਦੀਆਂ, ਹੁਣ ਸੌ ਘਟਾਤਾ। ਇਹ ਸੱਠ ਤੋਂ ਪੈਂਹਠ ਰੁਪਈਏ ਤੋਂ ਕੀਮਤਾਂ ਚੱਕੀਆਂ ਡੀਜ਼ਲ ਪੈਟਰੋਲ ਦੀਆਂ ਸੌ ਦੇ ਨੇੜੇ ਆ, ਹੁਣ ਉਹਦੇ ਚੋਂ ਦੋ ਰੁਪਈਏ ਚਾਰ ਰੁਪਈਏ ਘਟਾ ਦਿੱਤੇ। ਤੋ ਯਤਨ ਕੀਤਾ ਜਾ ਰਿਹਾ ਵੀ ਆਪਾਂ ਡੈਮੇਜ ਕੰਟਰੋਲ ਕਰ ਲਈਏ, ਪਰ ਉਹ ਡੈਮੇਜ ਕੰਟਰੋਲ ਹੋ ਨਹੀਂ ਰਿਹਾ ਹੈਗਾ। ਬੇਸ਼ੱਕ ਇਹ ਸਾਨੂੰ ਸੂਚਨਾਵਾਂ ਮਿਲ ਗਈਆਂ ਸੀ ਵੀ ਹੁਣ ਮੀਡੀਆ ਜਿਹੜਾ ਮੇਨ ਸਟ੍ਰੀਮ ਮੀਡੀਆ ਉਹਦੇ ਚੋਂ ਬਲੈਕ ਆਊਟ ਕੀਤਾ ਜਾਊਗਾ ਸਾਨੂੰ, ਬਿਲਕੁਲ ਸਹੀ ਆ, ਇਹ 'ਚ ਕੋਈ ਰੌਲਾ ਨਹੀਂ ਹੈਗਾ ਔਰ ਇਹ ਸਾਰੀ ਗੇਮ ਮਿਲ ਕੇ ਖੇਡੀ ਜਾਊ। ਦੇਖੋ, ਸਰਕਾਰ ਦਾ ਜਿਹੜਾ ਪ੍ਰਚਾਰ ਤੰਤਰ ਹੈ ਉਹ ਬਹੁਤ ਵੱਡਾ ਪ੍ਰਚਾਰ ਤੰਤਰ ਹੈ, ਇਹ 'ਚ ਕੋਈ ਰੌਲਾ ਨਹੀਂ ਹੈਗਾ ਵੀ ਜਿੱਡਾ ਵੱਡਾ ਪ੍ਰਚਾਰ ਤੰਤਰ ਉਹਦੇ ਕੋਲ ਆ, ਜੇ ਉਹ ਹਜ਼ਾਰਾਂ ਅਖਬਾਰਾਂ ਨਿਊਜ਼ ਛਪਦੀ ਆ ਤਾਂ ਭਾਈ ਉਹਦੇ 'ਚ ਉਹਨਾਂ ਦੇ ਵੱਡੇ ਸਾਂਝਦਾਰ ਨੇ, ਕਾਰਪੋਰੇਟ ਨੇ, ਐਡਾਂ ਦੇ ਕੇ ਆਪਦੀ ਗੱਲ ਬੜੀ ਸੁਚੱਜੇ ਢੰਗ ਨਾਲ ਰੱਖ ਸਕਦੇ ਆ। ਸਾਨੂੰ ਹੋ ਸਕਦਾ ਕਿਸੇ ਥਾਂ 'ਤੇ ਜਗ੍ਹਾ ਮਿਲੇ ਚਾਹੇ ਨਾ ਮਿਲੇ, ਉਹਨਾਂ ਦੇ ਹਜ਼ਾਰਾਂ ਚੈਨਲ ਨੇ ਜਿਹੜੇ ਲੋਕਾਂ ਦੇ ਘਰਾਂ 'ਚ ਜਾ ਰਹੇ ਨੇ ਬਾਈ, ਉੱਥੇ ਉਹਨਾਂ ਦੀ ਗੱਲ ਹੋਊਗੀ। ਦੂਰਦਰਸ਼ਨ ਜਿਹੜਾ ਵਾ ਸਾਡਾ ਜਨਤਕ ਅਦਾਰਾ ਵਾ, ਬਿਲਕੁਲ ਇਸ ਵੇਲੇ ਸਰਕਾਰ ਦੇ ਗਲ ਵਿੱਚ ਹੈਗਾ ਵਾ। ਸੋਸ਼ਲ ਮੀਡੀਆ 'ਤੇ ਉਹਨਾਂ ਦੇ I T cell ਜਿੱਡਾ ਵੱਡਾ ਸਾਡਾ I T cell ਨਹੀਂ ਹੈਗਾ। ਤਾਂ ਮੈਂ ਤਾਂ ਹੀ ਕਹਿੰਦਾ ਹੁੰਦਾ ਵੀ ਜਦੋਂ ਅਸੀਂ ਲਾਈਵ ਕਰਦੇ ਹਾਂ, ਸਾਡੀਆਂ ਜਿਹੜੀਆਂ ਸੋਸ਼ਲ ਮੀਡੀਆ 'ਤੇ ਖਬਰਾਂ ਚੱਲਦੀਆਂ, ਉਹਨਾਂ ਦੇ 'ਤੇ ਹਰ ਇੱਕ ਚੈਨਲ 'ਤੇ ਸੌ ਬੰਦਾ ਵਾ ਜਿਹੜਾ ਸਾਨੂੰ ਗਾਲਾਂ ਕੱਢਣ 'ਤੇ ਲੱਗਿਆ ਹੋਇਆ। ਜਾਣੀ ਜਦੋਂ ਸਾਡਾ ਲਾਈਵ ਚੱਲੂਗਾ, ਗੱਲਬਾਤ ਚੱਲੂਗੀ, ਕਹਿਣਗੇ ਤਾਂ ਖਾਲਿਸਤਾਨੀ ਆ, ਫਿਰ ਉਹ ਕਹਿਣਗੇ ਨਹੀਂ ਜੀ ਇਹ ਤਾਂ ਇਕੱਲੇ ਪੰਜਾਬ ਵਾਲੇ ਆ, ਪੰਜਾਬ ਵਾਲਿਆਂ ਦੀ ਢਿੱਡ ਪੀੜ ਹੁੰਦੀ ਆ ਜੀ, ਇਹੀ ਇਕੱਲੇ M S P legal guarantee ਕਾਨੂੰਨ ਮੰਗਦੇ ਆ। ਫਿਰ ਥੱਲੇ ਕਮੈਂਟ ਉਹ ਠੋਕਣਗੇ ਵੀ ਭਾਈ ਇਹਦੇ ਨਾਂ 'ਤੇ ਬਾਰਾਂ ਲੱਖ ਕਰੋੜ ਰੁਪਈਆ, ਸਤਾਰਾਂ ਲੱਖ ਕਰੋੜ ਰੁਪਈਆ ਸਾਰਾ ਦੇਸ਼ ਦਾ ਖਜ਼ਾਨਾ ਇਹ ਕਿਸਾਨਾਂ ਨੂੰ ਲੁਟਾ ਦਈਏ, ਇਹ ਵੀ ਗੱਲ ਕਰਿਆ ਕਰਨਗੇ। ਤੋਂ ਮਤਲਬ ਬਹੁਤ ਕੁਛ ਟੀਕਾ ਟਿੱਪਣੀਆਂ, ਯਾਨੀ ਸਰਕਾਰ ਦਾ ਮੁਕਾਬਲਾ ਕੋਈ ਨਹੀਂ, ਪਰ ਦੇਖੋ ਜਿਨ੍ਹਾਂ ਦੀ ਜੜ ਲੋਕਾਂ ਵਿੱਚ ਹੋਵੇ, ਮੈਂ ਕਹਿੰਦਾ ਨਾ ਲੋਕਾਂ ਨੂੰ ਵੱਡਾ ਕੋਈ ਨਹੀਂ ਹੁੰਦਾ, ਲੋਕ ਠਾਣ ਲੈਣ, ਮੰਨ ਲੈਣ ਔਰ ਮਸਲੇ ਹੱਲ ਕਰਾ ਲਿਆ ਜਾਂਦੇ। ਤੋ ਇਸ ਕਰਕੇ ਮੋਦੀ ਸਰਕਾਰ ਦੀ ਜਿੱਥੋਂ ਵਿਸ਼ਾ ਸ਼ੁਰੂ ਕੀਤਾ ਸੀ ਵੀ ਹਾਲਤ ਬਾਹਲੀ ਉਹਨਾਂ ਦੇ ਕੰਮ 'ਚੋਂ ਲੱਗਦਾ ਵੀ ਉਹ ਪਛੜ ਰਹੇ ਨੇ, ਇਹ ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਉਹਨਾਂ ਦੇ ਪੈਰਾਂ ਥੱਲੇ ਅੱਗ ਮਚਾ ਰਿਹਾ। ਪੈਰਾਂ ਥੱਲੇ ਅੱਗ ਮਚਾਉਣ ਦਾ ਮਤਲਬ ਸਿਆਸੀ ਮਾਇਨੇ ਹੁੰਦੇ ਆ, ਕੋਈ ਪੂਲਾ ਲੈ ਕੇ ਨਹੀਂ ਥੱਲੇ ਕਿਸੇ ਨੂੰ ਅੱਗ ਲਾਉਣੀ ਹੁੰਦੀ, ਨਾ ਇਹੋ ਜਿਹਾ ਮਕਸਦ ਹੁੰਦਾ। ਜਾਣੀ ਜਦੋਂ ਤੁਸੀਂ ਅੰਦੋਲਨ ਕਰ ਰਹੇ ਹੁੰਦੇ ਜੇ, ਸੱਤਾਧਾਰੀ ਪਾਰਟੀ ਨੂੰ ਸਿਆਸੀ ਉਹਦੇ ਹਰਜਾਨੇ ਭਰਨੇ ਪੈਂਦੇ ਹੁੰਦੇ। ਬੈਠੇ ਤੁਸੀਂ ਹਰਿਆਣੇ ਦੇ ਬਾਰਡਰਾਂ 'ਤੇ ਜੇ, ਸੇਕ ਉਹਦਾ ਦਿੱਲੀ ਨੂੰ ਜਾ ਕੇ ਲੱਗ ਰਿਹਾ ਹੈਗਾ, ਉਹ ਉਹ ਡੈਮੇਜ ਕੰਟਰੋਲ ਕਰਨ ਵਾਸਤੇ ਪੂਰਾ ਜ਼ੋਰ ਸ਼ੋਰ ਲਾ ਰਹੀ ਹੈਗੀ, ਪੂਰੀ ਖਿੱਚ ਧੂਹ ਕੀਤੀ ਜਾ ਰਹੀ ਆ। ਤੋ ਇਸ ਕਰਕੇ ਔਰ ਜਿਵੇਂ ਪੰਜਾਬ ਦੇ ਵਿੱਚ ਜੋ ਕੁਝ ਹੋ ਰਿਹਾ, ਦੇਖੋ ਮਹਾਰਾਣੀ ਪਰਨੀਤ ਕੌਰ ਜੀ ਕੱਲ੍ਹ ਭਾਜਪਾ ਸ਼ਾਮਲ ਹੋ ਗਏ, ਇਹ ਇੱਕ ਨੈਰੇਟਿਵ ਬਣਾਉਂਦਾ। ਤਾਂ ਮਹਾਰਾਣੀ ਪਰਨੀਤ ਕੌਰ ਜੀ ਜਿਹੜੇ ਹੈ ਹੀ ਮਹਾਰਾਣੀ ਸਾਹਿਬ ਨੇ, ਤੁਹਾਨੂੰ ਪਤਾ ਹੀ ਆ, ਇਹਨਾਂ ਦਾ ਟੱਬਰ ਮੁਗਲਾਂ ਨਾਲ ਵੀ ਰਿਹਾ, ਇਹਨਾਂ ਦਾ ਟੱਬਰ ਅੰਗਰੇਜ਼ਾਂ ਨਾਲ ਵੀ ਰਿਹਾ। ਹੁਣ ਭਾਈ ਜਿਹੜੀ ਸਭ ਤੋਂ ਵੱਡੀ ਘੱਟ ਗਿਣਤੀਆਂ ਦੀ ਦੁਸ਼ਮਣ ਜਮਾਤ ਆ ਆਰ ਐਸ ਐਸ ਔਰ ਭਾਜਪਾ, ਉਹਨਾਂ ਨਾਲ ਕਿਉਂ ਨਾ ਇਹ ਜਾਣਗੇ ਭਈ, ਇਹਨਾਂ ਕੋਲ ਆਸਥਾ ਨਹੀਂ ਰੱਖੀ ਜਾ ਸਕਦੀ। ਉਹਨਾਂ ਨੇ ਜਾਣ ਲੱਗਿਆ ਮਾਸਾ ਫਿਕਰ ਨਹੀਂ ਕੀਤਾ ਵੀ ਜਿਨ੍ਹਾਂ ਨੇ ਸ਼ਹੀਦ ਸ਼ੁਭਕਰਨ ਸਿੰਘ ਨੂੰ ਗੋਲੀ ਮਾਰ ਕੇ ਸ਼ਹੀਦ ਕੀਤਾ, ਜਿਹੜੀ ਭਾਜਪਾ ਦੇ ਕਿਸਾਨਾਂ ਮਜ਼ਦੂਰਾਂ ਦੇ ਖੂਨ ਨਾਲ ਹੱਥ ਰੰਗੇ ਹੋਏ ਨੇ, ਜਿਹੜੇ ਲਖੀਮਪੁਰ ਖੇਰੀ ਦੇ ਦੋਸ਼ੀ ਨੇ, ਜਿਨ੍ਹਾਂ ਚਾਰ ਸੌ ਤੋਂ ਵੱਧ ਨੌਜਵਾਨ ਕਿਸਾਨ ਤੇ ਮਜ਼ਦੂਰ ਸਾਡਾ ਜ਼ਖਮੀ ਕਰਤਾ, ਉਹਨਾਂ ਵੱਲ ਧਿਆਨ ਨਹੀਂ ਕੀਤਾ। ਉਹ ਕਿਉਂ ਕਰਨਗੇ ਬਈ? ਉਹਨਾਂ ਨੂੰ ਤਾਂ ਆਪਦੀ ਗੱਦੀ ਦੀਂਹਦੀ ਆ, ਉਹਨਾਂ ਨੂੰ ਤਾਂ ਆਪਦਾ ਦੀਂਹਦਾ ਘਰ ਦੀਂਹਦਾ ਵੀ ਸਾਨੂੰ ਆਪਣੀ ਸੀਟ ਚਾਹੀਦੀ ਆ, ਗੱਦੀ ਚਾਹੀਦੀ ਆ। ਔਰ ਇਹ ਨਹੀਂ ਇਹ ਸਾਰੇ ਹਾਕਮਾਂ ਦਾ ਇਹ ਆ, ਬਹੁਤ ਸਾਰੇ ਇੱਧਰੋਂ ਉੱਧਰ ਜਾ ਰਹੇ ਨੇ, ਉੱਧਰੋਂ ਉੱਧਰ ਆ ਰਹੇ ਨੇ, ਇੱਧਰੋਂ ਉੱਧਰ ਆ ਰਹੇ ਨੇ। ਭਾਈ ਇਹਨਾਂ ਦਾ ਕੋਈ ਧਰਮ ਮਾਨ ਕਰੈਕਟਰ ਨਹੀਂ ਹੈਗਾ, ਇਹ ਮੌਕਾ ਪ੍ਰਸਤ ਆਪਦੀ ਪੋਜੀਸ਼ਨ ਵੇਖ ਰਹੇ ਵੀ ਸਾਨੂੰ ਕਿੱਧਰੋਂ ਕੀ ਖੱਟੀ ਹੋਊ। ਤੋ ਇਸ ਕਰਕੇ ਇਹ ਭਾਜਪਾ ਪਰਸੈਪਸ਼ਨ ਬਣਾਉਣ ਦਾ ਯਤਨ ਕਰ ਰਹੀ ਆ, ਠੀਕ ਆ। ਉਹ ਉਹਨਾਂ ਬੰਦੇ ਉਹ ਬੰਦੇ ਨਾਲ ਲਏ ਜਾ ਰਹੇ ਆ ਜਿਨ੍ਹਾਂ ਨੂੰ ਵੈਸੇ ਕੋਈ ਸੂਬਿਆਂ 'ਚ ਨਹੀਂ ਪੁੱਛਦਾ ਹੈਗਾ। ਤੋ ਇਸ ਕਰਕੇ ਇਹ ਹਾਲਾਤ ਨੇ, ਜਾਣੀ ਇਹਨਾਂ ਦੀ ਹਰਿਆਣੇ ਵਿੱਚ ਸਰਕਾਰ ਟੁੱਟੀ, ਜੇ ਜੇ ਪੀ ਕਿਉਂ ਭੱਜੀ?
ਜੇ ਜੇ ਪੀ ਭੱਜੀ ਵੀ ਹਰਿਆਣੇ ਵਿੱਚ ਉਹਨਾਂ ਦਾ ਰਹਿਣਾ ਕੱਖ ਨਹੀਂ ਹੈਗਾ। ਠੀਕ ਆ, ਪਤਾ ਲੱਗ ਜੂਗਾ ਗਾਂਹ ਵੀ ਕੀ ਕੀ ਭਾਅ ਵਿਕਦੀ ਆ ਹੁਣ ਗਾਂਹ ਜਾ ਕੇ। ਤੋ ਇਸ ਕਰਕੇ ਕਿਸਾਨ ਅੰਦੋਲਨ ਪੂਰੇ ਦੇਸ਼ ਵਿੱਚ ਵੱਧ ਰਿਹਾ ਵਾ, ਵਧਣ ਦੀ ਨਿਸ਼ਾਨੀ ਦੇਖੋ ਨੌ ਸੂਬਿਆਂ ਵਿੱਚ ਰੇਲ ਰੋਕੋ ਹੋਇਆ। ਮੈਂ ਤੁਹਾਨੂੰ ਉਦੋਂ ਛੇਆਂ ਦੀ ਪੁਸ਼ਟੀ ਕੀਤੀ ਸੀ, ਗਾਹਾਂ ਯੂਪੀ 'ਚ ਵੀ ਰੇਲਾਂ ਜਾਮ ਹੋ ਗਈਆਂ, ਕਰਨਾਟਕਾ 'ਚ ਵੀ ਰੇਲਾਂ ਜਾਮ ਹੋ ਗਈਆਂ ਔਰ ਬਿਹਾਰ 'ਚ ਵੀ ਰੇਲ ਜਾਮ 'ਚ ਕਾਮਯਾਬ ਰਹੇ ਸੀ। ਤੋ ਇਹ ਤਿੰਨ ਸੇ ਨੌ ਸਟੇਟਾਂ ਵਿੱਚ ਪਿਛਲੇ ਅੰਦੋਲਨ 'ਚ ਵੀ ਪਿਛਲੇ ਅੰਦੋਲਨ 'ਚ ਵੀ ਕਦੀ ਨੌ ਸੂਬਿਆਂ ਵਿੱਚ ਰੇਲਾਂ ਜਾਮ ਨਹੀਂ ਸੀ ਹੋਈਆਂ। ਤੋ ਇਹਦਾ ਮਤਲਬ ਅੰਦੋਲਨ ਤਾਂ ਦੇਸ਼ ਵਿਆਪੀ ਹੋ ਰਿਹਾ ਵਾ ਔਰ ਪੂਰੀ ਤਰ੍ਹਾਂ ਮੋਦੀ ਦੀ ਗਲੇ ਦੀ ਹੱਡੀ ਬਣ ਰਿਹਾ ਹੈਗਾ ਵਾ। ਅਗਲੀ ਗੱਲ, ਇੱਕ ਗੱਲਾਂ ਹੋਰ ਵੀ ਕਈਆਂ ਨੂੰ ਲੱਗਦਾ ਇਹ ਗੱਲਾਂ ਦੇ ਸਵਾਲਾਂ ਦੇ ਜਵਾਬ ਵੀ ਮੋਦੀ ਸਰਕਾਰ ਨੂੰ ਤਾਂ ਅਸੀਂ ਨੱਪ ਕੇ ਖੜ ਰਹੇ ਹਾਂ ਔਰ ਅੰਦੋਲਨ ਪੰਜਾਬ, ਹਰਿਆਣਾ, ਉੱਤਰ ਭਾਰਤ ਵਿੱਚ ਇਹਦਾ ਜ਼ਿਆਦਾ ਜ਼ੋਰ ਆ ਤੇ ਪੂਰੇ ਭਾਰਤ ਵਿੱਚ ਹੌਲੀ ਹੌਲੀ ਬਿਲਡ ਅਪ ਬਿਲਡ ਅਪ ਹੋ ਰਿਹਾ ਵਾ। ਔਰ ਇਹ ਭਾਰਤ ਪੂਰੇ ਵਿੱਚ ਹੈਗਾ ਕਿ ਨਹੀਂ ਹੈਗਾ, ਇਹ ਜਿਹੜਾ ਅਸੀਂ ਅਰਥੀ ਕਲਸ਼ ਮਾਰਚ ਜਿਹੜਾ ਹੁਣ ਸ਼ੁਰੂ ਕੀਤਾ ਦੇਸ਼ ਭਰ ਵਿੱਚ ਲੈ ਕੇ ਜਾਣ ਦਾ, ਉੱਥੇ ਅਸੀਂ ਇੱਕ ਤਾਂ ਸ਼ਹੀਦੀ ਸਮਾਗਮ ਕਰਾਉਣੇ ਨੇ, ਠੀਕ ਆ, ਤੇ ਵੱਡੀਆਂ ਮਹਾ ਰੈਲੀਆਂ ਹੋਣੀਆਂ ਨੇ। ਤੋ ਇਹਦੇ ਵਿੱਚ ਅਸੀਂ ਇਹ ਜਿਹੜਾ ਦੇਸ਼ ਲੈਵਲ ਤੇ ਅੰਦੋਲਨ ਹੈਗਾ ਕਿ ਨਹੀਂ ਹੈਗਾ, ਇਹ ਸਰਕਾਰ ਨੂੰ ਤੇ ਉਹਦੇ ਜਿਹੜੇ ਹਮਾਇਤੀ ਨੇ ਅਖੌਤੀ ਬੁੱਧੀਜੀਵੀ, ਉਹਨਾਂ ਦਾ ਸਾਰਾ ਕੱਚਾ ਸੱਚ ਦੁਨੀਆ ਦੇ ਸਾਹਮਣੇ ਰੱਖ ਦਾਂਗਾ, ਆਪੇ ਪਤਾ ਲੱਗ ਜੂਗਾ ਹੁਣ ਜਦੋਂ ਇਹ ਚੀਜ਼ਾਂ ਸਾਡੇ ਸਾਹਮਣੇ ਆਉਣਗੀਆਂ। ਤੋ ਇਸ ਕਰਕੇ ਭਰਾਵੋ ਇਹ ਕੋਈ ਰੌਲਾ ਨਹੀਂ, ਇਹ ਵੀ ਸਾਹਮਣੇ ਆਜੂ ਔਰ ਕਿੱਡਾ ਵੱਡਾ ਅੰਦੋਲਨ ਹੈ ਇਹ ਵੀ ਸਾਹਮਣੇ ਆਜੂ। ਤੋ ਕਈਆਂ ਨੂੰ ਲੱਗਦਾ ਅਖੌਤੀ ਬੁੱਧੀ ਆ, ਇਹਨਾਂ ਨਾਲ ਕਹਿੰਦੇ ਯੂਨੀਅਨ ਨਿੱਕੀ ਨਿੱਕੀ ਆ, ਨਿੱਕੀਆਂ ਨਿੱਕੀ ਵੱਡੀ ਵੀ ਹੁੰਦੀ ਬਾਈ, ਕੋਈ ਨਹੀਂ, ਇਹ ਵੀ ਦੂਰ ਕਰ ਦਾਂਗੇ। ਨਿੱਕੀ ਨਿੱਕੀ ਵੱਡੀ ਕਰਕੇ ਜਦੋਂ ਲੋਕਾਂ ਦਾ ਇਕੱਠ ਦਿਖੂਗਾ ਉਦੋਂ ਤਾਂ ਗੱਲਾਂ ਸਾਫ਼ ਹੋ ਜਾਣਗੀਆਂ। ਤੋ ਦੇਸ਼ ਵਿਆਪੀ ਅਗਲੀ ਗੱਲ ਦੇਖੋ, ਅੰਦੋਲਨ ਬਣ ਗਿਆ, ਅੰਦੋਲਨ ਡਟਿਆ ਹੋਇਆ। ਦੇਖੋ ਅੰਦੋਲਨ ਵਿੱਚ ਮੰਗਾਂ ਦੀ ਪ੍ਰਾਪਤੀ ਦਾ ਸਮਾਂ ਤਾਂ ਨਹੀਂ ਤੈਅ ਕੀਤਾ ਜਾ ਸਕਦਾ, ਪਰ ਇਹ ਗੱਲ ਕੀਤੀ ਜਾ ਸਕਦੀ ਵੀ ਅੰਦੋਲਨ ਜਿੱਤਿਆ ਜਾ ਸਕਦਾ ਹੁੰਦਾ। ਜਿਨ੍ਹਾਂ ਨੂੰ ਇਹ ਲੱਗਦਾ ਹੁਣ ਬਾਈ ਵੀ ਇਹ ਮੌਕੇ ਦੀ ਪੋਜੀਸ਼ਨ ਨੂੰ ਭਾਫਣ 'ਚ ਪੂਰੀ ਤਰ੍ਹਾਂ ਸਮਰੱਥ ਨਹੀਂ ਹੈਗੇ, ਉਹਨਾਂ ਨੂੰ ਲੱਗਦਾ ਵੀ ਤਿੰਨ ਕਾਲੇ ਕਾਨੂੰਨ ਕਾਨੂੰਨਾਂ ਦੇ ਉੱਤੇ ਉਹ ਸਥਿਤੀ ਨੂੰ ਭਾਂਫ ਕੇ ਆਪਾਂ ਦਿੱਲੀ ਗਏ ਸੀ, ਉਹ ਸਥਿਤੀ ਦੇ ਅਨੁਸਾਰ ਫੈਸਲੇ ਹੋ ਗਏ ਸੀ। ਬਾਈ ਇਹ ਕਿੱਦਾਂ ਕਿਵੇਂ ਬਾਈ? ਉਹ ਬਾਈ ਇੱਥੇ ਤਾਂ ਇੱਕ ਵੱਡੇ ਹਿੱਸੇ ਨੇ ਇਹ ਕਹਿਤਾ ਵੀ ਇਹਨਾਂ ਕਾਨੂੰਨਾਂ ਦੇ ਵਿੱਚ ਰਿਕਾਰਡ ਆ, ਕੱਲੇ ਕੱਲੇ ਆਗੂ ਦੇ ਆਖੋਗੇ, ਜਿਹੜੇ ਆਗੂ ਅੱਜ ਦਾਅਵੇ ਕਰਦੇ ਉਹਨਾਂ ਦੇ ਬਿਆਨ ਕੱਢ ਕੇ ਵਿਖਾ ਦੂੰਗਾ ਵੀ ਇਹਦੇ ਵਿੱਚ ਇੱਕ ਹੋਰ ਲਾਈਨ ਪਾ ਦਿਓ। ਕਿਹੜੀ ਲਾਈਨ? ਵੀ ਐਮ ਐਸ ਪੀ ਖਤਮ ਨਹੀਂ ਹੋਊਗੀ। ਮੰਗ ਤਾਂ ਇਹ ਕਰਦੇ ਸੀ, ਕਾਨੂੰਨ ਵਾਪਸੀ ਵਾਲੀ ਗੱਲ ਕਿੱਥੇ ਸੀ? ਫਿਰ ਦਪਿੰਦਰ ਸ਼ਰਮਾ ਦਾ ਇੱਕ ਪੁਆਇੰਟ ਆ ਗਿਆ ਵੀ ਤਿੰਨਾਂ ਕਾਨੂੰਨਾਂ ਤੋਂ ਇਲਾਵਾ ਚੌਥਾ ਕਾਨੂੰਨ ਦੀ ਮੰਗ ਕਰੋ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਇਆ ਜਾਵੇ। ਫਿਰ ਇਹ ਮੰਗ ਉੱਠ ਖੜੀ ਹੋਈ, ਇਹ ਨਿਕਲ ਕੇ ਆਈਆਂ। ਤੋ ਇਹ ਪੋਜੀਸ਼ਨਾਂ ਸੀ। ਫਿਰ ਭਾਈ ਸਾਰੇ ਜਾਜੇ ਹਰਿਆਣਾ ਪੰਜਾਬ ਦੇ ਬਾਰਡਰਾਂ ਤੇ ਬਹਿਣ ਤੇ ਉਹ ਪੂਰੇ ਨੇ। ਫਿਰ ਭਾਈ ਚੱਲਦੇ ਅੰਦੋਲਨ 'ਚ ਜਿਹੜੇ ਜਥੇਬੰਦੀਆਂ ਦੇ ਅੰਦਰ ਪਰਸੈਪਸ਼ਨ ਸੀ, ਇਹ ਨਹੀਂ ਕਹਿੰਦੇ ਸਾਰੇ, ਅੱਠ ਦਸ ਜਥੇਬੰਦੀਆਂ ਸੀਗੀਆਂ ਜਿਨ੍ਹਾਂ ਦੀ ਇਹ ਮੰਨਣਾ ਸੀ ਵੀ ਇਹ ਕਾਨੂੰਨ ਰੱਦ ਕਰਨ ਤੱਕ ਸੰਘਰਸ਼ ਕਰਾਂਗੇ। ਭਾਈ ਇੱਕ ਵੱਡੇ ਹਿੱਸੇ ਦੀ ਆਪੋ ਆਪਣੀ ਰਾਏ ਹੁੰਦੀ ਆ, ਇਹ ਬਣ ਗਈ ਸੀ ਜਿਹੜੇ ਅੱਜ ਕਹਿੰਦੇ ਜਾਇਜ਼ੇ ਬਹੁਤ ਵਧੀਆ ਲੈਣੇ ਹੁੰਦੇ ਆ। ਇੱਕ ਵੱਡੇ ਹਿੱਸੇ ਦਾ ਇਹ ਵੀ ਇੱਕ ਸੈਂਟਰ ਨੂੰ ਕਾਨੂੰਨ ਦੇ ਦਿਓ, ਇੱਕ ਸੂਬਿਆਂ ਨੂੰ ਦੇ ਦਿਓ, ਇੱਕ ਵਾਪਸ ਕਰਵਾ ਲਓ। ਇੱਕ ਵੱਡੇ ਲੀਡਰ ਦਾ ਇਹ ਸੀਗਾ ਵੀ ਦੋ ਵਾਪਸ ਕਰਾ ਲਓ, ਇੱਕ ਤੇ ਗੱਲ ਛੱਡ ਦਿਓ, ਮੁੜ ਚੱਲੀਏ ਦੋਹਰੇ ਉੱਠ ਕੇ ਆ ਜਾਂਗੇ। ਇਹਦਾ ਮਤਲਬ ਉਦੋਂ ਵੀ ਸਹੀ ਜਾਇਜ਼ੇ ਨਹੀਂ ਸੀ ਹੈਗੇ ਜਿਹੜੇ ਅੱਜ ਦਾ। ਹਾਂ ਠੀਕ ਆ, ਉਹ ਉਹਨਾਂ ਉਹ ਕਹਿ ਉਹਨਾਂ ਦਾ ਦਾਅਵਾ ਇੱਕ ਥਾਂ ਮਾਇਨੇ ਰੱਖ ਸਕਦਾ ਵੀ ਇਹ ਖੇਤੀ ਤਿੰਨ ਖੇਤੀ ਕਾਨੂੰਨਾਂ ਨਾਲੋਂ ਵੀ ਵੱਡੀ ਗੱਲ ਹੈਗੀ ਐਮਐਸਪੀ ਲੀਗਲ ਗਰੰਟੀ ਕਾਨੂੰਨ। ਠੀਕ ਆ ਬਾਈ, ਭਾਈ ਇਹਦੇ ਲਈ ਦੱਸ ਦਿਓ, ਇਹ ਗੱਲ ਹੋ ਸਕਦੀ ਆ ਸਰਕਾਰ ਪ੍ਰਚਾਰ ਵੀ ਕਰਾ ਰਹੀ ਆਪਦੇ ਢੰਗ ਨਾਲ, ਪ੍ਰਚਾਰ ਤਾਂ ਕਰਾਉਂਦੀ। ਉਹ ਤਿੰਨ ਕਾਲੇ ਕਾਨੂੰਨ ਵੀ ਕਾਰਪੋਰੇਟ ਨੇ ਲੈ ਕੇ ਆਂਦੇ ਸੀ, ਖੇਤੀ ਚੋਂ ਵੀਹ ਤੀਹ ਸਾਲਾਂ 'ਚ ਕਿਸਾਨਾਂ ਨੂੰ ਬਾਹਰ ਕੱਢਣਾ ਸੀਗਾ। ਉਹ ਸਿੱਧੀ ਵਿਸ਼ਵ ਵਪਾਰ ਸੰਸਥਾ ਨਾਲ ਡਬਲਯੂ ਟੀ ਓ ਨਾਲ ਟਕਰਾਉਂਦੀ ਸੀਗੀ ਮੰਗ, ਇਹ ਮੰਗ ਵੀ ਟਕਰਾਉਂਦੀ ਹੈਗੀ ਆ, ਇਹ ਨਹੀਂ ਹੈਗੀ। ਚਲੋ ਹੁਣ ਕਈਆਂ ਨੂੰ ਲੱਗ ਸਕਦਾ ਭਾਈ ਕੱਲਾ ਪੰਜਾਬ ਵਿੱਚ, ਉਹ ਤਾਂ ਸਰਕਾਰ ਤਾਂ ਦਾਅਵੇ ਕਰਾ ਰਹੀ ਪੰਜਾਬ ਵਿੱਚ ਹੀ, ਮੰਨ ਗਏ ਭਈ ਪੰਜਾਬ ਵਿੱਚ ਵੀ ਅੰਦੋਲਨ ਕਰਿਆ ਇਹ ਸਾਰੀ ਕਿੱਦਾਂ ਪ੍ਰਾਪਤੀ ਹੋ ਜੂਗੀ। ਠੀਕ ਹੈ, ਉਹਨਾਂ ਨੂੰ ਲੱਗਦਾ ਵੀ ਜਿੰਨਾ ਸੂਬਿਆਂ ਦੇ ਵਿੱਚ ਐਮਐਸਪੀ ਲੀਗਲ ਗਰੰਟੀ ਕਾਨੂੰਨ ਦਾ ਮੰਗ ਆ, ਉਹ ਬਹੁਤਿਆਂ ਬੰਦਿਆਂ ਨੂੰ, ਉਹਨਾਂ ਦੇ ਦਾਅਵੇ ਆ, ਮੈਂ ਨਹੀਂ ਕਰਦਾ, ਸਰਕਾਰ ਦਾਅਵੇ ਕਰਾ ਰਹੀ ਉਹਨਾਂ ਕੋਲੋਂ ਵੀ ਇਹ ਇਹ ਜੀ ਬਹੁਤਿਆਂ ਨੂੰ ਤਾਂ ਪਤਾ ਹੀ ਨਹੀਂ ਹੈਗਾ ਵੀ ਐਮਐਸਪੀ ਹੁੰਦੀ ਕੀ ਹੈਗੀ ਆ। ਮੰਨ ਗਏ ਬਈ, ਤੁਸੀਂ ਕੋਈ ਠੋਸ ਨੀਤੀ ਦੱਸ ਦਿਓ, ਇੱਕ ਊਠ ਦਾ ਬੁੱਲ ਆ ਵੀ ਕਦੀ ਨਹੀਂ ਥੱਲੇ ਡਿੱਗਣਾ, ਵੀ ਤੁਹਾਡੇ ਕੋਲ ਕਿਹੜੀ ਠੋਸ ਨੀਤੀ ਆ, ਤੁਸੀਂ ਕੀ ਕੀ ਇਹਦੇ ਲਈ ਪ੍ਰੈਕਟੀਕਲ ਕਰ ਰਹੇ ਹੋ ਜਿਹਦੇ ਨਾਲ ਬਿਹਾਰ ਜਿੰਨਾ ਸੂਬਿਆਂ ਵਿੱਚ ਐਮਐਸਪੀ ਬਾਰੇ ਪਤਾ ਹੀ ਨਹੀਂ ਹੈਗਾ ਉਹਨਾਂ ਬਾਰੇ ਕੀ ਪ੍ਰਚਾਰ ਪ੍ਰੋਪਗੈਂਡਾ ਲੈ ਕੇ ਜਾ ਰਹੇ ਵੀ ਉਹ ਸੂਬੇ ਉੱਠ ਪੈਣਗੇ, ਔਰ ਉੱਠਣਗੇ ਤੇ ਤੁਹਾਡੀ ਨੀਤੀ ਨਾਲ ਕਦੋਂ ਤੱਕ ਉੱਠ ਪੈਣਗੇ? ਜਾਂ ਹੱਥ ਤੇ ਹੱਥ ਧਰ ਕੇ ਬੈਠੇ ਆ ਪੰਜਾਬ ਵਿੱਚ, ਔਰ ਇਹ ਇਸ ਗੱਲ ਕਰਕੇ ਵੀ ਅਸੀਂ ਤਾਂ ਉਹਨਾਂ ਦੇ ਜਾਇਜ਼ੇ ਹੈਗੇ ਵੀ ਸਾਡੇ ਹਿਸਾਬ ਨਾਲ ਸੰਘਰਸ਼ ਜਿਹੜਾ ਵਾ ਇਹ ਜਿੱਤਿਆ ਨਹੀਂ ਜਾ ਸਕਦਾ, ਫਿਰ ਤੁਹਾਡੇ ਹਿਸਾਬ ਨਾਲ ਜੇ ਜਿੱਤਿਆ ਨਹੀਂ ਜਾ ਸਕਦਾ, ਕੋਈ ਵੀ ਨਾ ਕੋਸ਼ਿਸ਼ ਕਰੇ, ਕੋਈ ਵੀ ਨਾ ਅੱਗੇ ਵਧੇ, ਕੋਈ ਵੀ ਨਾ ਪਹਿਲ ਕਦਮੀ ਕਰੇ, ਇਹ ਤਾਂ ਵਾਜਬ ਨਹੀਂ ਹੈਗਾ। ਤੋ ਇਸ ਕਰਕੇ ਬਾਈ ਤੁਹਾਡੇ ਕੋਲ ਨਾ ਤੇ ਪਲਾਨ ਹੈਗਾ ਵੀ ਤੁਸੀਂ ਉਹਨਾਂ ਸੂਬਿਆਂ ਵਿੱਚ ਕਦੋਂ ਤੱਕ ਉਹਨਾਂ ਸੂਬਿਆਂ ਨੂੰ ਖੜਾ ਕਰ ਲਓਗੇ ਸਾਰੇ ਜਾਣੇ ਰਲ ਕੇ, ਜਾਂ ਉਹਦੇ ਵਾਸਤੇ ਤੁਸੀਂ ਕੀਤਾ ਕੀ ਆ ਪਿਛਲੇ ਸਮੇਂ 'ਚ, ਜਾਂ ਪੰਜਾਬ ਦੇ ਆਗੂ ਕਿੰਨੇ ਕੁ ਬਾਹਰਲੇ ਸੂਬਿਆਂ ਵਿੱਚ ਜਾ ਕੇ ਉਹਨਾਂ ਨੂੰ ਖੜਾ ਕਰਦੇ ਨਜ਼ਰ ਆਏ ਹੈਗੇ ਨੇ।
ਇਹ ਤਾਂ ਕਦੇ ਨਹੀਂ ਹੈਗਾ। ਫਿਰ ਬਾਈ ਅੱਜ ਅੱਜ ਅਸੀਂ ਤੁਹਾਨੂੰ ਕਹਿ ਦਿੰਦੇ ਹਾਂ ਵੀ ਆਹ ਦੇਖੋ ਨਾ, ਅਸੀਂ ਪੂਰੇ ਦੇਸ਼ ਭਰ ਵਿੱਚ ਜਾਣਾ ਵਾ, ਤੁਹਾਨੂੰ ਦੱਸ ਦਾਂਗੇ ਵੀ ਕੀ ਆ, ਉਹਨਾਂ ਨੂੰ ਕਿੰਨਾ ਕੁ ਪਤਾ ਤੇ ਕਿੰਨਾ ਕੁ ਨਹੀਂ ਪਤਾ ਹੈਗਾ। ਤੋ ਇਸ ਕਰਕੇ ਸਵਾਲ ਸਵਾਲ ਹੈਗਾ ਵੀ ਕੋਈ ਦੋਵਾਂ ਗੱਲਾਂ 'ਚ ਫਰਕ ਹੈਗਾ। ਵੀ ਹੁਣ ਬਹੁਤ ਸਾਰੇ ਸਵਾਲ ਇਹ ਨੇ ਵੀ ਭਾਈ ਕੁੱਲ ਏਕਤਾ ਕਿਉਂ ਨਹੀਂ ਸੰਭਵ ਹੋ ਰਹੀ? ਦੋ ਕਿਸਮ ਦੀਆਂ ਗੱਲਾਂ। ਇੱਕ ਹੁੰਦਾ ਵੀ ਅਸੀਂ ਚਾਰ ਦਿਨ ਦਾ ਅੰਦੋਲਨ ਕਰ ਲਿਆ, ਦਸ ਦਿਨ ਦਾ ਕਰ ਲਿਆ, ਮਹੀਨੇ ਦਾ ਕਰ ਲਿਆ, ਇੱਕ ਦਿਨ ਦਾ ਕਰ ਲਿਆ। ਇਹ ਹੁੰਦਾ ਆਪਦੀਆਂ ਮੰਗਾਂ ਤੇ ਪ੍ਰਚਾਰ ਪ੍ਰੋਪੋਗੰਡਾ ਕਰਨਾ, ਠੀਕ ਹੈ, ਇਹ ਵੀ ਚੰਗੀ ਗੱਲ ਆ। ਆਪੋ ਪ੍ਰਚਾਰ ਪ੍ਰੋਪੋਗੰਡਾ ਫਿਰ ਸਾਹ ਲੈ ਲੈਣਾ, ਅਗਲੇ ਬੰਨੇ ਕੋਈ ਐਕਸ਼ਨ ਨਹੀਂ ਹੈਗਾ, ਲੰਮੇ ਦਾ ਤੋਂ ਕੋਈ ਪਲੈਨਿੰਗ ਨਹੀਂ ਹੈਗੀ। ਜੇ ਕਿਸੇ ਸੰਗਠਨਾਂ ਦੀ ਲੰਮੇ ਦਾ ਤੋਂ ਪਲੈਨਿੰਗ ਹੋਵੇ ਤਾਂ ਉਹ ਮਗਰ ਦੂਜਾ ਘੋਲ ਦਿੰਦੇ ਹੁੰਦੇ ਆ, ਵਿਹਲੇ ਨਹੀਂ ਆ ਕੇ ਬਹਿੰਦੇ ਹੁੰਦੇ। ਤੋਂ ਪਲੈਨਿੰਗ ਵੀ ਕੋਈ ਨਹੀਂ ਹੈਗੀ। ਇੱਕ ਹੁੰਦਾ ਵੀ ਅੰਦੋਲਨ ਚੱਲ ਰਿਹਾ ਔਰ ਉਹ ਅੰਦੋਲਨ ਸਰਕਾਰ ਨਾਲ ਅੱਖਾਂ 'ਚ ਅੱਖਾਂ ਪਾ ਕੇ ਖੜਾ ਵਾ ਹਰਿਆਣੇ ਪੰਜਾਬ ਦੇ ਬਾਰਡਰਾਂ ਤੇ, ਔਰ ਉਹ ਕਹਿ ਰਿਹਾ ਵੀ ਭਾਈ ਮੰਗਾਂ ਮਨਵਾਉਣੀਆਂ ਵਾ, ਮੰਗਾਂ ਦਾ ਠੋਸ ਹੱਲ ਕਰਾਉਣਾ ਵਾ। ਔਰ ਔਰ ਕਿਉਂਕਿ ਇਹ ਪਿਛਲੇ ਛਿਹੱਤਰ ਸਾਲਾਂ ਦੀ ਮੰਗ ਆ ਇਹ, ਤੇ ਇੱਕ ਹੈਗਾ ਵੀ ਪ੍ਰਚਾਰ ਪ੍ਰੋਪੋਗੰਡਾ ਕਰਨਾ ਬਾਈ, ਇਕੱਲਾ ਮੰਗਾਂ ਮਸਲਿਆਂ ਤੇ ਪ੍ਰਚਾਰ ਪ੍ਰੋਪੋਗੰਡਾ ਕਰਨਾ, ਇਹ ਦੋਵਾਂ ਗੱਲਾਂ ਦਾ ਫਰਕ ਹੈਗਾ। ਇਹੀ ਆ ਬਈ ਕੁੱਲ ਏਕਤਾ ਵਿੱਚ ਇਹ ਸਮੱਸਿਆ ਹੈਗੀ ਹੈਗੀ ਆ। ਦੂਸਰਾ ਵੀ ਅਸੀਂ ਜੋ ਸਮਝਦੇ ਹੈਗੇ ਆ ਵੀ ਸੱਚੀਓ ਪਿਛਲੇ ਅੰਦੋਲਨ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦੀ ਤਾਕਤ ਬਹੁਤ ਵੱਡੀ ਬਣ ਗਈ। ਕੁੱਲ ਜਿਹੜਾ ਐਸ ਕੇ ਐਮ ਸੀਗਾ ਸਾਂਝਾ, ਸਾਰੇ ਅਸੀਂ ਭਾਵੇਂ ਆਜ਼ਾਦਾਨਾ ਤੌਰ ਤੇ ਉਹਦੀ ਮਦਦ ਕਰਦੇ ਸੀ, ਹੋਰ ਵੀ ਜਥੇਬੰਦੀਆਂ ਹੋਣਗੀਆਂ, ਅੱਡ ਸੀਗਾ, ਉਹਨੂੰ ਉਹਨੂੰ ਖੋਰਾ ਕਿਹੜੀ ਗੱਲ ਤੋਂ ਲੱਗਾ? ਚੱਲ ਹੋ ਸਕਦਾ ਅੱਡ ਅੱਡ ਰਿਹਾ, ਅਸੀਂ ਨਹੀਂ ਕੋਈ ਕਹਿੰਦੇ। ਦੇਖੋ ਇਹਦੀ ਅੱਜ ਵੀ ਸਰਵੇ ਕਰ ਲੈਣਾ ਚਾਹੀਦਾ ਵੀ ਪੰਜਾਬ ਦੇ ਹਰਿਆਣੇ ਦੇ ਲੋਕਾਂ ਨੇ ਕਿਹੜੀ ਗੱਲ ਨੂੰ ਜ਼ਿਆਦਾ ਬੁਰਾ ਮਨਾਇਆ। ਕਿ ਜਿੱਦਣ ਅਸੀਂ ਇੱਕ ਵੱਡੇ ਹਿੱਸੇ ਨੇ ਇਲੈਕਸ਼ਨ ਲੜਨ ਦਾ ਫੈਸਲਾ ਕਰ ਲਿਆ ਵੀ ਅਸੀਂ ਹੁਣ ਸਰਕਾਰਾਂ ਕਿਸਾਨ ਮਜ਼ਦੂਰ ਆਪ ਦੀ ਸਰਕਾਰ ਬਣਾਉਣਗੇ ਤਾਂ ਫਿਰ ਮਸਲਿਆਂ ਦਾ ਹੱਲ ਕਰਾ ਲਓ, ਪਾਰਲੀਮੈਂਟ ਚੋਣਾਂ ਦੇ ਵਿੱਚੋਂ ਮਸਲਿਆਂ ਦਾ ਹੱਲ ਕੱਢਣਾ ਸ਼ੁਰੂ ਹੈ। ਉਹ ਗੱਲ ਨੇ ਸਾਰੇ ਦੇਸ਼ ਭਰ ਦੀ ਏਕਤਾ ਨੂੰ ਤੋੜਿਆ ਕਿ ਨਹੀਂ ਤੋੜਿਆ? ਜੇ ਭਈ ਉਸ ਗੱਲ ਨੇ ਸਾਰੀ ਏਕਤਾ ਨੂੰ ਤੋੜਿਆ ਹੈਗਾ ਵੀ ਉਹਦੇ ਲਈ ਕੌਣ ਜ਼ਿੰਮੇਵਾਰ ਹੈਗਾ? ਹੁਣ ਚਲੋ ਇਹ ਗੱਲਾਂ ਨਿਪਟਾ ਦਿਓ ਵੀ ਹੁਣ ਅੱਜ ਦੀ ਡੇਟ ਵਿੱਚ ਇਹ ਮਸਲੇ ਨਹੀਂ ਹੱਲ ਹੁੰਦੇ, ਛੱਡੇ ਜਾ ਸਕਦੇ। ਗਾਹਾਂ ਤੋਂ ਚੱਲਦੇ ਅੰਦੋਲਨ ਵਿੱਚ ਅਜਿਹਾ ਨਾ ਹੋਵੇ, ਇਸ ਗੱਲ ਦਾ ਤਾਂ ਕੋਈ ਕਰ ਲੈਣਾ ਚਾਹੀਦਾ। ਹਾਂ ਬਈ ਅਗਲੇ ਬੰਨੇ ਬਾਕੀ ਜਿਹੜਾ ਐਸ ਕੇ ਐਮ ਆ ਉਹਦੇ ਵਿੱਚ ਅਜਿਹੀਆਂ ਧਿਰਾਂ ਵੀ ਹੈਗੀਆਂ ਜਿਹੜੇ ਚੱਲਦੇ ਅੰਦੋਲਨ ਵਿੱਚ ਸਟੇਜ ਸਟੇਜ ਦੇ ਉੱਤੋਂ ਕਿਸੇ ਨੂੰ ਗਦਾਰ ਕਹਿ ਸਕਦੇ ਆ, ਕਿਸੇ ਤੇ ਢਾਈ ਲੱਖ ਡਾਲਰ ਲੈਣ ਦਾ ਇਲਜ਼ਾਮ ਲਾ ਸਕਦੇ ਆ। ਇਹ ਵੀ ਤਾਂ ਡਿੱਕੇ ਹੈਗੇ ਨਾ ਵਿੱਚ ਭਾਈ, ਇਹਨਾਂ ਬਾਰੇ ਤੇ ਵਿੱਚ ਵਿਚਾਰਨਾ ਪਊਗਾ। ਇਸ ਕਰਕੇ ਅੱਜ ਦੇ ਹਾਲਾਤਾਂ ਵਿੱਚ ਮੋਦੀ ਸਰਕਾਰ ਸਾਂਝੀ ਦੁਸ਼ਮਣ ਆ, ਦਿੱਲਾ ਦਿੱਲੀ ਸਾਂਝੀ ਸਾਂਝਾ ਦੁਸ਼ਮਣ ਆ ਸਾਡਾ। ਇਸ ਤੇ ਘੱਟੋ ਘੱਟ ਏਕਤਾ ਸੰਭਵ ਹੈਗੀ ਆ, ਮੰਗਾਂ ਤੇ ਘੱਟੋ ਘੱਟ ਸਹਿਮਤੀ ਹੈਗੀ ਆ, ਔਰ ਪੱਕਾ ਮੋਰਚਾ ਲਾ ਕੇ ਪੱਕਾ ਅੰਦੋਲਨ ਲੜ ਕੇ ਵੀ ਇਹ ਮੰਗਾਂ ਦੀ ਪ੍ਰਾਪਤੀ ਤੱਕ ਅੰਦੋਲਨ ਜਾਰੀ ਰੱਖਾਂਗੇ, ਇਹਦੇ ਤੇ ਘੱਟੋ ਘੱਟ ਏਕਤਾ। ਔਰ ਇਹਦੇ ਤੇ ਘੱਟੋ ਘੱਟ ਏਕਤਾ ਵੀ ਭਾਈ ਆਪਾਂ ਚੱਲਦੇ ਅੰਦੋਲਨ ਵਿੱਚ ਕੋਈ ਧਿਰ ਕਿਸੇ ਇਲੈਕਸ਼ਨ ਦੀ ਗੱਲਬਾਤ ਨਹੀਂ ਕਰੂਗੀ ਔਰ ਇਹਨੂੰ ਠੇਸ ਨਹੀਂ ਪਹੁੰਚਾਊਗੀ। ਇਹਨਾਂ ਗੱਲਾਂ ਲਈ ਸੋਚਿਆ ਜਾ ਸਕਦਾ। ਇਸ ਕਰਕੇ ਭਰਾਵੋ ਮਾਸਾ ਵੀ ਘਬਰਾਇਓ ਨਾ, ਮਾਸਾ ਵੀ ਦਿਲ ਨਾ ਛੱਡਿਓ। ਚੱਲਦੇ ਅੰਦੋਲਨ ਵਿੱਚ ਅਜਿਹੀਆਂ ਗੱਲਾਂ ਆਉਂਦੀਆਂ ਹੁੰਦੀਆਂ ਵਾ। ਆਪਾਂ ਇਤਿਹਾਸ ਨੂੰ ਦੇਖਿਆ, ਇਤਿਹਾਸ ਨੂੰ ਸਮਝਿਆ, ਸੋਚਿਆ, ਔਰ ਇਤਿਹਾਸ ਆਪਣੇ ਆਪ ਨੂੰ ਰਿਪੀਟ ਕਰਦਾ ਹੁੰਦਾ। ਸਾਡੇ ਦੋਵਾਂ ਫੋਰਮਾਂ ਵਿੱਚ ਅਜਿਹੀਆਂ ਧਿਰਾਂ ਨਹੀਂ ਹੈਗੀਆਂ, ਠੀਕ ਆ, ਵੀ ਉਹਨਾਂ ਦੀਆਂ ਮਗਰ ਪਾਰਟੀਆਂ ਜਿਹੜੀਆਂ ਵਾ ਉਹਨਾਂ ਦਾ ਇੰਡੀਆ ਗਠਜੋੜ ਨਾਲ ਅਲਾਇੰਸ ਹੈਗਾ ਵਾ, ਔਰ ਗਾਂਹ ਜਾ ਕੇ ਅਸੀਂ ਆਪਣੀਆਂ ਜਥੇਬੰਦੀਆਂ ਨੂੰ ਵੋਟਾਂ ਵਾਸਤੇ ਜ਼ੋਰ ਲਵਾਉਣਾ ਹੈਗਾ, ਠੀਕ ਆ। ਇਸ ਕਰਕੇ ਭਰਾਓ ਤਗੜੇ ਹੋ ਕੇ ਇਸ ਅੰਦੋਲਨ ਨੂੰ ਫਤਿਹ ਵਾਲੇ ਪਾਸੇ ਲੈ ਕੇ ਜਾਣਾ। ਕੋਈ ਗੱਲ ਨਹੀਂ, ਅੱਜ ਜਿਹੜੀਆਂ ਗੱਲਾਂ ਨੇ ਉਹ ਆਉਣ ਵਾਲੇ ਸਮੇਂ ਵਿੱਚ ਸਾਫ਼ ਹੋ ਜਾਣੀਆਂ। ਅਸੀਂ ਇਹ ਅੰਦੋਲਨ ਨੂੰ ਮੋਦੀ ਸਰਕਾਰ ਦੀ ਗਲੇ ਦੀ ਹੱਡੀ ਬਣਾ ਦਿੱਤਾ ਵਾ ਔਰ ਬਣਿਆ ਹੋਇਆ ਵਾ, ਔਰ ਇਹ ਅੰਦੋਲਨ ਆਪਣਾ ਰਾਹ ਆਪ ਤੈਅ ਕਰੂਗਾ। ਔਰ ਸਾਰੇ ਦੇਸ਼ ਦੇ ਵਿੱਚ ਮੋਦੀ ਸਰਕਾਰ ਜਿਹੜੀ ਇਸ ਵੇਲੇ ਸਭ ਤੋਂ ਵੱਡੀ ਨਾਬਰ ਹੈਗੀ ਆ, ਜਿਹਨੂੰ ਕਈ ਤਰ੍ਹਾਂ ਅਜਿੱਤ ਕਰਾਰ ਦੇ ਰਹੀਆਂ ਨੇ ਵੀ ਇਹ ਅਜੇਤੂ ਨੇ, ਇਹ ਅਜਿੱਤ ਨੇ, ਇਹਨਾਂ ਦੇ ਖਿਲਾਫ ਅੰਦੋਲਨ ਲੜੇ ਨਹੀਂ ਜਾ ਸਕਦੇ, ਇਹਨਾਂ ਦੇ ਖਿਲਾਫ ਅੰਦੋਲਨ ਲੜ ਕੇ ਪ੍ਰਾਪਤੀਆਂ ਨਹੀਂ ਹੈਗੀਆਂ। ਇਹ ਆਉਣ ਵਾਲੇ ਸਮੇਂ ਵਿੱਚ ਸਾਰੀਆਂ ਗੱਲਾਂ ਸਾਫ਼ ਕਰ ਦੇਣਗੇ। ਅੰਦੋਲਨ ਕਿਸੇ ਸਮੇਂ ਵੀ ਕਿਸੇ ਮੌਕੇ ਵੀ ਕਿਹੜੇ ਢੰਗ ਨਾਲ ਲੜਿਆ ਜਾ ਸਕਦਾ, ਹਰ ਜਥੇਬੰਦੀ ਦੀ, ਹਰ ਫੋਰਮ ਦੀ, ਕੇ ਐਮ ਐਮ ਦੀ, ਐਸ ਕੇ ਐਮ ਨਾਨ ਪੋਲੀਟੀਕਲ ਦੀ ਅੱਡ ਸਮਝ ਹੋ ਸਕਦੀ ਹੈ, ਦੂਜੇ ਫੋਰਮਾਂ ਦੀ ਅੱਡ ਸਮਝ ਹੋ ਸਕਦੀ। ਇਸ ਕਰਕੇ ਭਰਾਓ ਤਗੜੇ ਹੋ ਕੇ ਗਾਹਾਂ ਗਰਮੀਆਂ ਆ ਰਹੀਆਂ ਨੇ, ਪੱਖੇ, ਹਰੀਆਂ ਜਿਹੜੀਆਂ ਜਾਲੀਆਂ, ਅਰੇ ਸਾਜੋ ਸਮਾਨ ਲੈ ਕੇ ਆਪਾਂ ਹੁਣ ਮੋਰਚਿਆਂ ਵਿੱਚ ਡਟਣਾ ਹੈਗਾ। ਸੋ ਇਹ ਅੰਦੋਲਨ ਦੀ ਵੱਡੀ ਜਿੱਤ ਮਾਵਾਂ ਭੈਣਾਂ ਤੈਅ ਕਰਨਗੀਆਂ, ਔਰਤਾਂ ਨੂੰ ਜਿਹੜੀ ਸਾਡੀ ਅੱਧੀ ਆਬਾਦੀ ਆ ਉਹਨਾਂ ਨੂੰ ਬਰਾਬਰ ਦੀ ਜਗ੍ਹਾ ਦੇਣੀ ਆ। ਇਸ ਕਰਕੇ ਮੈਂ ਪੂਰੀ ਆਸ ਰੱਖਦਾ ਸਾਰਿਆਂ ਕੋ ਵੀ ਇਸ ਆਉਣ ਵਾਲੇ ਸਮੇਂ 'ਚ ਇਸ ਅੰਦੋਲਨ ਦੇ ਵਿੱਚ ਸਾਡੀ ਜਿੱਤ ਹੋਊਗੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਸੋ ਦੋਸਤੋ, ਕੀ ਕਹਿਣਾ ਚਾਹੋਗੇ ਕਿਸਾਨ ਜਥੇਬੰਦੀਆਂ ਵੱਲੋਂ ਲਏ ਗਏ ਇਸ ਨਵੇਂ ਫੈਸਲੇ ਬਾਰੇ, ਇਸ ਨਵੇਂ ਐਕਸ਼ਨ ਬਾਰੇ? ਕੀ ਕਹਿਣਾ ਤੁਹਾਡਾ, ਜਰੂਰ ਕਮੈਂਟ ਕਰਕੇ ਦੱਸਣਾ ਤੇ ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ। ਤੇ ਫਿਲਹਾਲ ਇੱਥੇ ਸਾਨੂੰ ਦਿਓ ਇਜਾਜ਼ਤ, ਮਿਲਾਂਗੇ ਜਲਦ, ਧੰਨਵਾਦ।